ਸਤਿ ਸ੍ਰੀ ਅਕਾਲ। ਤਾਂ ਅੱਜ ਦਿਨ, ਤਾਰੀਖ ਤੇ ਮਹੀਨਾ ਅੱਠ ਅਪ੍ਰੈਲ ਦੋ ਹਜ਼ਾਰ ਚੌਵੀ, ਦਿਨ ਸੋਮਵਾਰ। ਅੱਜ ਮੱਸਿਆ। ਇਹ ਕਿਉਂ ਕਹਿ ਰਿਹਾ ਮੈਂ? ਕਿਉਂਕਿ ਆਪਾਂ ਉਹ ਗੱਲਾਂ ਕਰਨੀਆਂ ਹੈ ਕਿ ਅੱਜ ਸੂਰਜ ਗ੍ਰਹਿਣ ਬਾਰੇ ਬਹੁਤ ਸਾਰੀ ਵਿਚਾਰ ਚਰਚਾ ਚੱਲ ਰਹੀ ਹੈ ਕਿ ਸੂਰਜ ਗ੍ਰਹਿਣ ਦਾ ਦਿਨ ਹੈ ਅੱਜ ਔਰ ਕਾਫੀ ਦੇਰ ਬਾਅਦ ਐਸਾ ਵਰਤਾਰਾ ਵਰਤਣ ਜਾ ਰਿਹਾ। ਤਾਂ ਪਹਿਲਾਂ ਤਾਂ ਆਪਾਂ ਸਮਝਾਂਗੇ ਵੀ ਸੂਰਜ ਗ੍ਰਹਿਣ ਹੁੰਦਾ ਕੀ ਹੈ, ਫਿਰ ਆਪਾਂ ਅੱਗੇ ਚੱਲਾਂਗੇ। ਦੇਖੋ, ਸੂਰਜ ਗ੍ਰਹਿਣ ਕੀ ਹੈ ਕਿ ਸਾਡੇ ਕੋਲ ਸੂਰਜ ਹੈ, ਇੱਕ ਸਾਡੇ ਕੋਲ ਧਰਤੀ ਹੈ ਤੇ ਇੱਕ ਸਾਡੇ ਕੋਲ ਚੰਦਰਮਾ। ਤੁਸੀਂ ਬੋਰਡ ਦੇ ਉੱਤੇ ਨਜ਼ਰ ਰੱਖਦੇ ਰਹੋ। ਇਹ ਸਾਡੇ ਕੋਲ ਸਨ ਹੈ, ਇਹ ਸਾਡੇ ਕੋਲ ਅਰਥ ਹੈ ਤੇ ਇਹ ਸਾਡੇ ਕੋਲ ਮੂਨ ਹੈ। ਤਾਂ ਜਿਹੜੀ ਅਰਥ ਹੈ ਉਹ ਸੂਰਜ ਦੇ ਦੁਆਲੇ ਵੀ ਘੁੰਮ ਰਹੀ ਹੈ ਤੇ ਆਪਣੇ ਧੁਰੇ ਦੇ ਦੁਆਲੇ ਵੀ ਘੁੰਮ ਰਹੀ ਹੈ, ਤੇ ਜਿਹੜਾ ਮੂਨ ਹੈ ਉਹ ਮੂਨ ਘੁੰਮਦਾ ਘੁੰਮਦਾ ਅਰਥ ਦੇ ਦੁਆਲੇ ਇਸ ਤਰ੍ਹਾਂ ਹੋ। ਹੁਣ ਦੇਖਣਾ ਇਹ ਹੈ ਕਿ ਜਦੋਂ ਇਹ ਤਿੰਨੇ ਅਰਥ, ਮੂਨ ਤੇ ਸਨ, ਮੂਨ ਘੁੰਮ ਰਿਹਾ ਹੈ ਤੇ ਘੁੰਮਦਾ ਘੁੰਮਦਾ ਜਦੋਂ ਇੱਥੇ ਆ ਗਿਆ ਇਹ ਮੂਨ, ਤਾਂ ਇਹ ਪੋਜੀਸ਼ਨ ਇਹਦੀ ਹੁਣ ਖਤਮ ਹੋ ਗਈ ਕਿਉਂਕਿ ਅੱਗੇ ਘੁੰਮ ਰਿਹਾ, ਇੱਥੇ ਆ ਗਿਆ। ਤਾਂ ਇਹ ਇੱਕ ਸਿੱਧੀ ਰੇਖਾ ਦੇ ਵਿੱਚ ਹੋ ਗਏ ਤਿੰਨੇ। ਇਹ ਤੁਸੀਂ ਦੇਖੋ ਵੀ ਇਹ ਇੱਕ ਸਿੱਧੀ ਰੇਖਾ 'ਚ ਹੋ ਗਏ। ਜਦੋਂ ਇਹ ਤਿੰਨੇ ਸੂਰਜ, ਚੰਦਰਮਾ ਤੇ ਧਰਤੀ ਤਿੰਨੇ ਇੱਕ ਰੇਖਾ ਦੇ ਵਿੱਚ ਆ ਜਾਂਦੇ ਆ, ਤਾਂ ਉਸ ਵਕਤ ਕੀ ਹੁੰਦਾ? ਕੀ ਗ੍ਰਹਿਣ ਕੀ ਹੁੰਦਾ? ਗ੍ਰਹਿਣ ਦਾ ਮਤਲਬ ਇਹ ਹੈ ਕਿ ਜਿਹੜਾ ਸੂਰਜ ਹੈ, ਹੈਗਾ ਭਾਵੇਂ ਸਾਡੇ ਤੋਂ ਪੰਦਰਾਂ ਕਰੋੜ ਕਿਲੋਮੀਟਰ ਦੂਰ ਧਰਤੀ ਤੋਂ, ਪਰੰਤੂ ਦੂਰ ਹੋਣ ਕਰਕੇ, ਇੰਨੀ ਦੂਰ ਹੋਣ ਕਰਕੇ ਸਿਰਫ ਟਿੱਕੀ ਜਿਹੀ ਨਜ਼ਰ ਆਉਂਦੀ ਹੈ। ਤਾਂ ਇੱਕ ਇਹ ਗੋਲ ਜਿਹੀ ਟਿੱਕੀ ਜਿਹੀ ਜਿਹੜੀ ਨਜ਼ਰ ਆਉਂਦੀ ਹੈ ਸਾਨੂੰ, ਉਸ ਨੂੰ ਧਰਤੀ ਦੇ ਉੱਤੇ ਜਦੋਂ ਅਸੀਂ ਆ ਤੇ ਉਹਦੇ ਰਸਤੇ ਦੇ ਵਿੱਚ ਮੂਨ ਆ ਗਿਆ, ਤਾਂ ਮੂਨ ਦੀ ਵੀ ਟਿੱਕੀ ਆਊਗੀ, ਪਰ ਮੂਨ ਨੇੜੇ ਹੈ। ਜਿਹੜਾ ਚੰਦਰਮਾ ਹੈ ਉਹ ਤਿੰਨ ਲੱਖ ਚੁਰਾਸੀ ਹਜ਼ਾਰ ਕਿਲੋਮੀਟਰ ਹੈ ਤੇ ਸੂਰਜ ਸਾਡੇ ਤੋਂ ਪੰਦਰਾਂ ਕਰੋੜ ਕਿਲੋਮੀਟਰ ਦੂਰ ਹੈ। ਤਾਂ ਉਸ ਵਕਤ ਇਹ ਚੰਦਰਮਾ ਨੇ ਇਸ ਸੂਰਜ ਨੂੰ ਢੱਕ ਲਿਆ, ਜਾਂ ਐਂ ਕਹੀਏ ਵੀ ਸੂਰਜ ਨੇ ਚੰਦਰਮਾ ਨੂੰ ਗ੍ਰਹਿਣ ਕਰ ਲਿਆ ਤੇ ਅਰਥ ਦੇ ਉੱਤੇ, ਧਰਤੀ ਦੇ ਉੱਤੇ ਉਹ ਦਿਸ ਨਹੀਂ ਰਿਹਾ, ਸੂਰਜ ਨਜ਼ਰ ਨਹੀਂ ਆ ਰਿਹਾ ਹੁਣ ਸਾਨੂੰ। ਪਰ ਜਦੋਂ ਇਹ ਵਰਤਾਰਾ ਵਾਪਰ ਰਿਹਾ ਤਾਂ ਉਸ ਵਕਤ ਜਿੰਨੀ ਦੇਰ ਇਹ ਇਹਦੇ ਸਾਹਮਣੇ ਹੈ, ਗ੍ਰਹਿਣ ਕਿੱਥੇ ਸ਼ੁਰੂ ਹੋ ਗਿਆ? ਗ੍ਰਹਿਣ ਤਾਂ ਇੱਥੇ ਸ਼ੁਰੂ ਹੋ ਗਿਆ। ਫੇਰ ਰਿਹਾ ਕਿੱਥੇ ਤੱਕ? ਇੱਥੇ ਤੱਕ ਰਿਹਾ, ਕਿਉਂਕਿ ਚੰਦਰਮਾ ਇੱਥੇ ਸੀਗਾ, ਫਿਰ ਇੱਥੇ ਸੀਗਾ, ਫਿਰ ਇੱਥੇ ਸੀਗਾ, ਫਿਰ ਇੱਥੇ ਸੀਗਾ, ਫਿਰ ਇੱਥੇ ਸੀਗਾ।
ਉਨੀ ਦੇਰ ਤੱਕ ਇਹ ਚੱਲਦਾ ਰਿਹਾ ਵਰਤਾਰਾ। ਲੇਕਿਨ ਇਹ ਜਦੋਂ ਇਹ ਸਿੱਧੀ ਰੇਖਾ 'ਚ ਸੀਗੇ ਤਾਂ ਇਹਨਾਂ ਦੇ ਉੱਤੇ ਇਹ ਜਿਹੜੀਆਂ ਕਿਰਨਾਂ ਪੈ ਰਹੀਆਂ ਸੀ ਧਰਤੀ ਦੇ ਉੱਤੇ, ਇਹ ਹਨੇਰਾ ਜਿਹਾ ਛਾ ਗਿਆ। ਤਾਂ ਸਾਨੂੰ ਇਹ ਲੱਗਿਆ ਵੀ ਸੂਰਜ ਦੇ ਅੱਗੇ ਕੋਈ ਚੀਜ਼ ਆ ਗਈ ਹੈ। ਤਾਂ ਉਹ ਚੀਜ਼ ਕਿਹੜੀ ਆਈ ਹੈ? ਚੰਦਰਮਾ ਆਇਆ। ਤਾਂ ਹੁਣ ਉਹ ਜਿਹੜਾ ਚੰਦਰਮਾ ਆਇਆ ਸੂਰਜ ਦੇ ਅੱਗੇ, ਬਸ ਇਸੇ ਨੂੰ ਗ੍ਰਹਿਣ ਕਿਹਾ ਜਾਂਦਾ। ਤਾਂ ਇਸ ਵਕਤ ਕਈ ਲੋਕਾਂ ਦਾ ਇਹ ਵਿਚਾਰ ਹੈ ਵੀ ਰੋਟੀ ਨਹੀਂ ਖਾਣੀ ਹੈ, ਵੀ ਜਿਹੜੀਆਂ ਬੀਬੀਆਂ ਨੇ ਬੱਚੇ ਨੂੰ ਜਨਮ ਦੇਣਾ, ਪ੍ਰੈਗਨੈਂਟ ਹੈ, ਉਹਨਾਂ ਨੇ ਬਾਹਰ ਨਹੀਂ ਨਿਕਲਣਾ ਹੈ, ਤੁਸੀਂ ਅੰਦਰ ਹੀ ਰਹੋ, ਚਾਕੂ ਨਾਲ ਕੋਈ ਚੀਜ਼ ਨਹੀਂ ਕੱਟਣੀ ਹੈ। ਜੇ ਚਾਕੂ ਨਾਲ ਕੋਈ ਚੀਜ਼ ਕੱਟੀ ਤਾਂ ਜਿਹੜੇ ਬੱਚੇ ਐ ਪੈਦਾ ਹੋਣ ਵਾਲੇ, ਉਹਨਾਂ ਤੇ ਕੋਈ ਐਸਾ ਐਡਵਰਸ ਇਫੈਕਟ ਹੋ ਜਾਊਗਾ, ਬੁਰਾ ਪ੍ਰਭਾਵ ਪੈ ਜਾਊਗਾ। ਤਾਂ ਇਹ ਸਾਡੀਆਂ ਗੱਲਾਂ ਕਿਉਂ ਸੀ? ਕਿਉਂਕਿ ਪਹਿਲਾਂ ਸਾਇੰਸ ਇੰਨੀ ਐਡਵਾਂਸ ਨਹੀਂ ਸੀ, ਸਾਇੰਸ ਨੇ ਇੰਨੀ ਤਰੱਕੀ ਨਹੀਂ ਸੀ ਕੀਤੀ। ਹੁਣ ਸਾਇੰਸ ਜਿਹੜੀ ਸਾਨੂੰ ਹਰ ਚੀਜ਼ ਦੀ ਜਾਣਕਾਰੀ ਦੇ ਰਹੀ ਹੈ, ਸਾਨੂੰ ਦੱਸ ਰਹੀ ਹੈ ਵੀ ਆਹ ਵਰਤਾਰਾ ਵਾਪਰਨ ਕਰਕੇ ਆਹ ਚੀਜ਼ ਇਸ ਤਰ੍ਹਾਂ ਹੁੰਦੀ ਹੈ, ਤੇ ਉਸ ਦੇ ਨਾਲ ਜਾਗਰੂਕ ਹੋ ਰਹੇ ਹਾਂ ਅਸੀਂ ਸਾਰੇ। ਸਾਨੂੰ ਪਤਾ ਲੱਗ ਰਿਹਾ ਵੀ ਹਾਂ ਵਾਕਈ ਬਾਕੀ ਦਿਨਾਂ ਦੇ ਮੁਕਾਬਲੇ ਅੱਜ ਦਾ ਦਿਨ ਹੈ ਜਿਹੜਾ, ਉਹਦੇ ਵਿੱਚ ਕੀ ਫਰਕ ਨਜ਼ਰ ਆ ਰਿਹਾ। ਇਹ ਸਾਇੰਸ ਦੀ ਖੋਜ ਹੈ। ਤੇ ਵਿਗਿਆਨ ਜਿਹੜਾ ਸਾਨੂੰ ਦੱਸ ਰਿਹਾ, ਉਹ ਇਹ ਦੱਸ ਰਿਹਾ ਵੀ ਜਿਹੜਾ ਸੂਰਜ ਗ੍ਰਹਿਣ ਲੱਗਿਆ ਨਾ, ਤੇ ਹੁਣ ਇਹ ਵੀ ਸਵਾਲ ਤੁਹਾਡਾ ਆ ਸਕਦਾ ਵੀ ਇਹ ਮੱਸਿਆ ਵਾਲੇ ਦਿਨ ਹੀ ਕਿਉਂ ਲੱਗਦਾ ਤੇ ਚੰਦਰ ਗ੍ਰਹਿਣ ਹੈ ਜਿਹੜਾ ਉਹ ਪੂਰਨਮਾਸ਼ੀ ਵਾਲੇ ਦਿਨ ਹੀ ਲੱਗਦਾ। ਤਾਂ ਇਹ ਸਿੱਧੀ ਰੇਖਾ ਦੇ ਵਿੱਚ ਜਦੋਂ ਆਉਂਦੇ ਆ, ਹੁਣ ਜਿਹੜਾ ਚੰਦਰ ਗ੍ਰਹਿਣ ਹੈ, ਜਦੋਂ ਧਰਤੀ, ਮਤਲਬ ਸੂਰਜ, ਧਰਤੀ ਤੇ ਚੰਦਰਮਾ, ਜਦੋਂ ਇਹ ਤਿੰਨੇ ਆ ਜਾਂਦੇ ਆ ਇੱਕ ਰੇਖਾ ਦੇ ਵਿੱਚ, ਉਹ ਪੂਰਨਮਾਸ਼ੀ ਦਾ ਦਿਨ ਹੁੰਦਾ, ਤਾਂ ਉਸ ਦਿਨ ਚੰਦਰ ਗ੍ਰਹਿਣ ਹੋਇਆ ਕਰਦਾ। ਤਾਂ ਹੁਣ ਇੱਥੇ ਅੱਜ ਜਿਹੜਾ ਸੂਰਜ ਗ੍ਰਹਿਣ ਲੱਗਿਆ, ਇਹ ਸਿਰਫ ਤੇ ਸਿਰਫ ਨਾਰਥ ਅਮਰੀਕਾ ਦੇ ਵਿੱਚ ਸ਼ਾਮ ਦੇ, ਮਤਲਬ ਉੱਥੇ ਸਵੇਰ ਹੋਊਗੀ, ਇੱਥੇ ਸਾਨੂੰ ਰਾਤ ਦੇ ਇੰਡੀਅਨ ਟਾਈਮ ਨੌ ਵੱਜ ਕੇ ਬਾਈ ਮਿੰਟ ਜੋ ਵਿਗਿਆਨੀਆਂ ਨੇ ਦੱਸਿਆ ਉਸ ਤੋਂ ਸ਼ੁਰੂ ਹੋ ਜਾਣਾ ਤੇ ਰਾਤ ਦੇ ਦੋ ਵੱਜ ਕੇ ਬਾਈ ਮਿੰਟ ਤੱਕ ਰਹਿਣਾ। ਤੁਸੀਂ ਕਹੋ ਜੀ ਰਾਤ ਨੂੰ ਸੂਰਜ ਗ੍ਰਹਿਣ ਕਿਵੇਂ ਹੋ ਸਕਦਾ, ਇੱਥੇ ਤਾਂ ਹਨੇਰਾ ਹੈ। ਉਹ ਪਰ ਇੱਥੇ ਹਨੇਰਾ ਨਾ, ਦੂਜੇ ਪਾਸੇ ਤਾਂ ਸੂਰਜ ਹੈਗਾ ਨਾ। ਅਸੀਂ ਤਾਂ ਇਹ ਸਮਝਦੇ ਹਾਂ ਸੂਰਜ ਕਿਤੇ ਚੜ੍ਹ ਗਿਆ ਜੀ, ਉੱਤਰ ਗਿਆ ਨਾ, ਜਿਹਨੂੰ ਕਹਿੰਦੇ ਸਨ ਰਾਈਜ਼ ਸਨ ਸੈੱਟ। ਸੂਰਜ ਜਿਹੜਾ ਹੈ ਉਹ ਲਗਾਤਾਰ ਹੀ ਚਿਰ ਧਰਤੀ ਘੁੰਮ ਰਹੀ ਹੈ ਤਾਂ ਇੱਕ ਪਾਸੇ ਦਿਨ ਹੈ, ਇੱਕ ਪਾਸੇ ਰਾਤ ਹੈ, ਤੋ ਇਹ ਵਰਤਾਰਾ ਵਾਪਰ ਰਿਹਾ। ਤਾਂ ਉੱਥੇ ਦਿਨ ਹੈ, ਉੱਥੇ ਦੁਪਹਿਰ ਹੈ, ਉੱਥੇ ਸਾਨੂੰ ਇਹ ਸੂਰਜ ਦੀਆਂ ਕਿਰਨਾਂ ਉਸ ਵਕਤ ਪੈਂਦੀਆਂ ਨਜ਼ਰ ਆਉਣਗੀਆਂ, ਲੇਕਿਨ ਇੱਥੇ ਹਨੇਰਾ ਹੋਊਗਾ। ਲੇਕਿਨ ਸੂਰਜ ਗ੍ਰਹਿਣ ਦਾ ਸਮਾਂ ਜਿਹੜਾ ਹੈ ਉਹ ਇਹ ਹੈ। ਤੋ ਇਸ ਕਰਕੇ ਸੂਰਜ ਗ੍ਰਹਿਣ ਹੈ ਜਿਹੜਾ, ਉਹ ਵਿਗਿਆਨੀਆਂ ਨੇ ਦੱਸਿਆ ਵੀ ਇਹ ਜਿਹੜਾ ਸਾਰਾ ਵਰਤਾਰਾ ਵਾਪਰਦਾ ਹੈ, ਸੂਰਜ ਦੀਆਂ ਕਿਰਨਾਂ ਇੱਕਦਮ ਜਦੋਂ ਅਸੀਂ ਕਿਸੇ ਚੀਜ਼ ਤੋਂ ਪਰਾਂ ਹੋਈਏ ਤਾਂ ਉਹ ਇਸ ਤਰ੍ਹਾਂ ਦੇ ਨਾਲ ਜਿਹੜੀ ਰੋਸ਼ਨੀ ਹੈ ਉਹ ਚੁੰਧਿਆ ਕੇ, ਜਿਹਨੂੰ ਅਸੀਂ ਡਾਇਮੰਡ ਰਿੰਗ ਕਹਿੰਦੇ ਹਾਂ, ਉਹ ਬੜੀ ਤੇਜ਼ੀ ਦੇ ਨਾਲ ਬਾਹਰ ਆਉਂਦੀ ਹੈ।
ਤੇਜ਼ੀ ਦੇ ਨਾਲ ਬਾਹਰ ਆਉਣ ਕਰਕੇ ਫਿਰ ਉਹ ਕਿਰਨਾਂ ਜੇ ਸਾਡੀਆਂ ਅੱਖਾਂ ਦੇ ਵਿੱਚ ਪੈ ਜਾਣ ਤਾਂ ਸਾਨੂੰ ਅੰਨ੍ਹਾ ਵੀ ਕਰ ਸਕਦੀਆਂ। ਇਸ ਕਰਕੇ ਕਿਹਾ ਜਾਂਦਾ ਵੀ ਸੂਰਜ ਦੇ ਵੱਲ ਗ੍ਰਹਿਣ ਵਾਲੇ ਦਿਨ ਤੱਕ ਖਾਸ ਕਰਕੇ ਸਪੈਸ਼ਲੀ ਸਿੱਧਾ ਨਹੀਂ ਦੇਖਣਾ ਹੈ, ਕਿਉਂਕਿ ਜੇ ਤੁਸੀਂ ਦੇਖੋਗੇ ਤੇ ਇੱਕਦਮ ਰੋਸ਼ਨੀ ਤੁਹਾਡੇ ਅੱਖਾਂ ਦੇ ਵਿੱਚ ਰੈਟੀਨਾ ਦੇ ਉੱਪਰ ਪਈ ਤਾਂ ਉਹ ਜਿਹੜੇ ਸੈੱਲਸ ਹੈ ਰੈਟੀਨਾ ਦੇ ਉੱਪਰ ਉਹ ਡੈਮੇਜ ਹੋ ਜਾਣਗੇ, ਤਾਂ ਤੁਹਾਨੂੰ ਦਿਖਣਾ ਬੰਦ ਹੋ ਸਕਦਾ ਜਾਂ ਦਿਖਣਾ ਘੱਟ ਹੋ ਸਕਦਾ। ਤਾਂ ਇਹ ਜਿਹੜਾ ਵਰਤਾਰਾ ਵਾਪਰ ਰਿਹਾ, ਤਾਂ ਜੇ ਖੁਦਾ ਨਾ ਖਾਸਤਾ ਉਸ ਵਕਤ ਜਿਹੜੀ ਬੀਬੀ ਪ੍ਰੈਗਨੈਂਟ ਹੈ ਜਾਂ ਜੇ ਕੋਈ ਇਸ ਤਰ੍ਹਾਂ ਦਾ ਕੰਮ ਕਰ ਰਿਹਾ ਹੈ ਤਾਂ ਉਸ ਵਕਤ ਉਸ ਤੇ ਵੀ ਅਸਰ ਹੋ ਸਕਦਾ ਕਿ ਇਸ ਲਈ ਰੋਕਿਆ ਜਾਂਦਾ ਸੀਗਾ ਵੀ ਕੁਦਰਤੀ ਤੁਸੀਂ ਬਾਹਰ ਆਓ ਤੇ ਤੁਹਾਡਾ ਇੱਕਦਮ ਧਿਆਨ ਸੂਰਜ ਵੱਲ ਚਲਾ ਜਾਵੇ ਤੇ ਬੇਧਿਆਨੇ ਜੇ ਤੁਸੀਂ ਕਿਤੇ ਇਹ ਨਾ ਹੋ ਜਾਓ। ਇਸ ਕਰਕੇ ਉਦੋਂ ਇੰਨੀ ਜਾਣਕਾਰੀ ਨਹੀਂ ਸੀ ਤੇ ਉਹਨਾਂ ਨੂੰ ਅੰਦਰ ਹੀ ਬਿਠਾਈ ਰੱਖਦੇ ਸੀਗੇ ਵੀ ਇਹ ਵਰਤਾਰਾ ਵਾਪਰਨ ਲੱਗਿਆ। ਤੋ ਹਨੇਰਾ ਹੋਣ ਕਰਕੇ ਜਾਨਵਰਾਂ ਦੀਆਂ ਕਿਰਿਆਵਾਂ ਦੇ ਵਿੱਚ ਵੀ ਫਰਕ ਪੈ ਜਾਂਦਾ। ਕੁੱਤੇ ਭੌਂਕਣ ਲੱਗ ਗਏ ਜੀ, ਜਿਸ ਤਰ੍ਹਾਂ ਭੁਚਾਲ ਆਉਣ ਵੇਲੇ ਭੌਂਕਣ ਲੱਗ ਜਾਂਦੇ ਆ ਵੀ ਇਹ ਕੀ ਹੋ ਗਿਆ, ਇੱਕਦਮ ਹਨੇਰਾ ਕਿਉਂ ਹੋ ਗਿਆ। ਤੁਸੀਂ ਦੇਖਿਆ ਹੋਣਾ ਵੀ ਕਈ ਵਾਰੀ ਜਦੋਂ ਮੀਂਹ ਦੇ ਦਿਨ ਹੁੰਦੇ ਆ ਤੇ ਉਸ ਵਕਤ ਐ ਕਾਲੇ ਬੱਦਲ ਛਾ ਜਾਂਦੇ ਤੇ ਹਨੇਰਾ ਜਿਹਾ ਹੋ ਜਾਂਦਾ। ਅਸੀਂ ਅਸੀਂ ਵੀ ਬੜੇ ਪਰੇਸ਼ਾਨ ਵੀ ਆਹ ਕੀ ਹੋ ਗਿਆ, ਇੱਕ ਦਿਨ ਇੱਕਦਮ ਦਿਨੇ ਹੀ ਹਨੇਰਾ ਹੋ ਗਿਆ। ਤੋ ਇਸ ਤਰ੍ਹਾਂ ਦੇ ਵਰਤਾਰੇ ਆ ਜਿਹੜੇ ਕੁਦਰਤੀ ਵਰਤਾਰੇ ਆ। ਇਸ ਲਈ ਗੁਰੂ ਮਹਾਰਾਜ ਨੇ ਲਿਖਿਆ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਤੇ ਨਾਲ ਆਹ ਜਿਹੜੀਆਂ ਚੀਜ਼ਾਂ ਆਪਾਂ ਦੇਖ ਰਹੇ ਹਾਂ, ਧਰਤੀ ਹੋਰ ਪਰੈ ਹੋਰ ਹੋਰ, ਪਤਾ ਨਹੀਂ ਕਿੰਨੀਆਂ ਹੀ ਧਰਤੀਆਂ ਕਿੰਨੀਆਂ ਹੀ ਧਰਤੀਆਂ, ਵਿਗਿਆਨ ਸਾਡਾ ਲੱਭਣ ਲੱਗਿਆ ਹੋਇਆ ਤੇ ਦੱਸ ਰਿਹਾ ਸਾਨੂੰ। ਤੇ ਆਓ ਤੁਹਾਨੂੰ ਅੱਜ ਇਹੀ ਵਰਤਾਰਾ ਜਿਹੜਾ ਹੈ ਆਕਾਸ਼ ਦੇ ਵਿੱਚ ਵੀ ਮੈਂ ਜਿਹੜੀ ਐਪ ਦੇ ਨਾਲ ਪਹਿਲਾਂ ਵੀ ਤੁਹਾਨੂੰ ਵੀਡੀਓ 'ਚ ਦਿਖਾਇਆ ਸੀ, ਉਹ ਹੁਣ ਦਿਖਾਣ ਜਾ ਰਿਹਾ। ਮੈਂ ਕੋਸ਼ਿਸ਼ ਕਰੂੰਗਾ ਕਿ ਆਪਾਂ ਨੂੰ ਸਾਰਿਆਂ ਨੂੰ, ਬੇਸ਼ੱਕ ਇਸ ਵੇਲੇ ਗ੍ਰਹਿਣ ਤਾਂ ਨਹੀਂ ਲੱਗਿਆ ਹੋਇਆ, ਲੇਕਿਨ ਮੈਂ ਤੁਹਾਨੂੰ ਉਹ ਪੋਜੀਸ਼ਨਾਂ ਸਾਰੀਆਂ ਦੱਸਣੀਆਂ ਚਾਹੁੰਦਾ ਕਿ ਜਿੰਨਾਂ ਪੋਜੀਸ਼ਨਾਂ ਦੇ ਵਿੱਚ ਆਪਾਂ ਇਸ ਟਾਈਮ ਤੇ ਹਾਂ। ਇਹ ਦੇਖੋ, ਜਿੱਥੇ ਮੈਂ ਖੜਾ ਮੇਰੇ ਇੱਧਰਲੇ ਪਾਸੇ ਸਨਰਾਈਜ਼ ਹੁੰਦਾ, ਈਸਟ ਹੈ, ਇਹ ਈਸਟ ਹੈ, ਤੇ ਆਹ ਜਿਹੜਾ ਪਿੱਛੇ ਮੇਰੀ ਪਿੱਠ ਹੈ ਇਹ ਵੈਸਟ ਹੋ ਗਿਆ, ਇੱਧਰਲਾ ਪਾਸਾ ਮੇਰਾ ਨਾਰਥ ਹੋ ਗਿਆ ਤੇ ਸੱਜਾ ਹੱਥ ਹੈ ਜਿਹੜਾ ਇਹ ਸਾਊਥ ਹੋ ਗਿਆ। ਤਾਂ ਹੁਣ ਵੈਸਟ ਵਾਲੇ ਪਾਸੇ ਸ਼ਾਮ ਨੂੰ ਜਿਹੜਾ ਹੈ ਈਸਟ ਤੋਂ ਚੱਲਿਆ ਸੀ ਸਾਡਾ ਸੂਰਜ ਸਵੇਰੇ, ਤੇ ਇਹ ਹੁਣ ਚੱਲਦਾ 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 ਇਸ ਤਰ੍ਹਾਂ ਵੈਸਟ ਵਾਲੇ ਪਾਸੇ ਜਾ ਰਿਹਾ ਹੈ। ਤਾਂ ਹੁਣ ਇਹ ਵੈਸਟ ਵਾਲੇ ਪਾਸੇ ਆਪਾਂ ਦੇਖਦੇ ਹਾਂ ਸੂਰਜ ਕਿੱਥੇ ਹੈ। ਲਓ ਜੀ, ਮਿਲ ਗਿਆ ਆਪਾਂ ਨੂੰ ਸੂਰਜ। ਇਹ ਆਹ ਦੇਖੋ ਜੀ ਸਨ। ਮੈਂ ਕੈਮਰਾਮੈਨ ਮਹਿਤਾਬ ਸਿੰਘ ਨੂੰ ਕਹੂੰਗਾ ਕਿ ਉਹ ਦਿਖਾਊਗਾ ਕਿ ਇਹ ਸਨ ਹੈ ਇਸ ਟਾਈਮ। ਦੇਖੋ ਇੱਥੇ ਲਿਖਿਆ ਵੀ ਆ ਰਿਹਾ ਵੀ ਸਨ ਹੈ। ਤਾਂ ਇਹ ਸੂਰਜ ਦੀ ਪੋਜੀਸ਼ਨ ਹੈ ਇਸ ਵੇਲੇ ਬਕਾਇਦਾ ਤੌਰ ਤੇ ਵੈਸਟ ਦੇ ਵਿੱਚ ਇਸ ਜਗ੍ਹਾ ਤੇ ਇਸ ਵੇਲੇ ਸੂਰਜ ਹੈ, ਤੇ ਜਿਵੇਂ ਹੋਰਾਈਜ਼ਨ ਤੋਂ ਥੱਲੇ ਚਲੇ ਜਾਣਾ ਇਸ ਨੇ ਤਾਂ ਉਸ ਨੂੰ ਅਸੀਂ ਕਹਿ ਦੇਣਾ ਸਨ ਸੈੱਟ ਹੋ ਗਿਆ। ਤੇ ਨਾਲ ਹੀ ਤੁਸੀਂ ਦੇਖ ਲਓ ਮੂਨ ਨਜ਼ਰ ਆ ਰਿਹਾ ਤੁਹਾਨੂੰ, ਤੇ ਮੂਨ ਕਿੱਡੀ ਵੱਡੀ ਟਿੱਕੀ ਲੱਗ ਰਹੀ ਹੈ ਤੇ ਸਨ ਟਿੱਕੀ ਜਿਹੜੀ ਹੈ ਛੋਟੀ ਜਿਹੀ ਲੱਗ ਰਹੀ ਹੈ। ਇਸ ਲਈ ਇਸ ਮੂਨ ਨੇ ਸਾਹਮਣੇ ਆਣ ਕਰਕੇ ਸੂਰਜ ਨੂੰ ਢੱਕ ਲੈਣਾ ਅੱਜ।
ਤਾਂ ਹੁਣ ਤੁਸੀਂ ਦੇਖ ਰਹੇ ਹੋ ਕਿ ਆਹ ਉੱਪਰਲਾ ਕਿਹੜਾ ਗ੍ਰਹਿ ਹੈ? ਇਹ ਮਰਕਰੀ ਹੈ ਜੀ। ਤੇ ਆਹ ਕਿਹੜਾ ਜੀ? ਇਹ ਜੁਪੀਟਰ ਹੈ। ਇਹ ਜੁਪੀਟਰ ਗ੍ਰਹਿ ਇਸ ਟਾਈਮ ਇਸ ਪੋਜੀਸ਼ਨ ਤੇ ਹੈ। ਤੇ ਆਹ ਨਾਲ ਹੀ ਤੁਸੀਂ ਏਰੀਜ਼ ਕੰਸਲੇਸ਼ਨ ਦੇਖ ਰਹੇ ਹੋ। ਇਹ ਤੁਹਾਡਾ ਹੋ ਗਿਆ ਮਰਕਰੀ, ਇਹ ਹੋ ਗਿਆ ਸਨ, ਇਹ ਹੋ ਗਿਆ ਜੀ ਤੁਹਾਡਾ ਮੂਨ, ਤੇ ਇਹ ਹੋ ਗਿਆ ਸਾਡਾ ਹੋਰਾਈਜ਼ਨ। ਜਦੋਂ ਸਨ ਨੇ ਸੈੱਟ ਹੋਣਾ, ਹੋਰਾਈਜ਼ਨ ਦਾ ਭਾਵ ਹੁੰਦਾ ਕਿ ਧਰਤੀ ਤੇ ਆਕਾਸ਼ ਜਿੱਥੇ ਮਿਲਦੇ ਆ, ਜਿਹ ਤੋਂ ਬਾਅਦ ਸੂਰਜ ਨੇ ਦਿਖਣਾ ਸਾਨੂੰ ਬੰਦ ਹੋ ਜਾਣਾ। ਤੇ ਆਹ ਲਓ ਜੀ, ਇੱਕ ਗ੍ਰਹਿ ਹੋਰ ਆ ਗਿਆ ਸਾਡੇ ਕੋਲ ਥੱਲੇ। ਉਹ ਗ੍ਰਹਿ ਕਿਹੜਾ ਹੈ ਸਾਡੇ ਕੋਲ? ਇਹ ਬਣ ਗਿਆ ਜੀ ਤੁਹਾਡੇ ਕੋਲ ਵੀਨਸ। ਤੇ ਇਸ ਤੋਂ ਥੱਲੇ ਜੇ ਹੋਰ ਚਲੇ ਜਾਈਏ ਆਪਾਂ, ਤਾਂ ਇਹ ਗ੍ਰਹਿ ਸਾਡੇ ਕੋਲ ਆ ਜਾਂਦਾ ਜੀ ਸੈਟਰਨ। ਇਹ ਸੈਟਰਨ ਆ ਗਿਆ ਜੀ। ਹਾਂ ਬਿਲਕੁਲ। ਤਾਂ ਇਹ ਸੈਟਰਨ ਦੇ ਕੋਲ ਮੈਂ ਲੈ ਕੇ ਜਾ ਰਿਹਾ ਤੇ ਸੈਟਰਨ ਦਾ ਨਾਮ ਵੀ ਲਿਖਿਆ ਹੋਊਗਾ। ਇਹ ਆ ਗਿਆ, ਸੈਟਰਨ ਲਿਖਿਆ ਆ ਗਿਆ। ਤੇ ਇਸ ਦੇ ਥੱਲੇ ਜਿਹੜਾ ਹੈਗਾ ਜੀ, ਉਹ ਥੋੜਾ ਜਿਹਾ ਗੋਲਾ ਜਿਹਾ ਤੁਸੀਂ ਨਜ਼ਰ ਆ ਰਿਹਾ ਤੁਹਾਨੂੰ, ਇਹ ਹੈ ਜੀ ਮਾਰਸ। ਐਕੁਏਰਸ ਨਾਲ ਸਾਡੇ ਕੋਲ ਕੰਸਲੇਸ਼ਨ ਹੈ ਤੇ ਇਹ ਮਾਰਸ ਲਿਖਿਆ ਆ ਗਿਆ ਜੀ। ਤੋ ਇਹ ਸਾਰੇ ਗ੍ਰਹਿਾਂ ਦੀ ਪੋਜੀਸ਼ਨ ਵੀ ਸਾਨੂੰ ਪਤਾ ਲੱਗ ਰਹੀ ਹੈ। ਅਸੀਂ ਧਰਤੀ ਤੋਂ ਇਹ ਸਾਰਾ ਵਰਤਾਰਾ ਜਿਹੜਾ ਹੈ ਅੱਜ ਮਹਿਸੂਸ ਕਰ ਰਹੇ ਹਾਂ। ਤੇ ਸੂਰਜ ਚੰਦਰਮਾ ਦੇਖੋ ਦੋਨੋਂ ਇੱਕੋ ਰੇਖਾ ਦੇ ਵਿੱਚ ਸਾਨੂੰ ਨਜ਼ਰ ਆ ਰਿਹਾ ਤੇ ਧਰਤੀ ਤੇ ਅਸੀਂ ਖੜੇ ਹੀ ਹਾਂ। ਤੇ ਜਦੋਂ ਅਸੀਂ ਚੰਦਰਮਾ ਤੋਂ ਦੇਖਾਂਗੇ ਤਾਂ ਸੂਰਜ ਉਹਦੇ ਪਿੱਛੇ ਲੁਕ ਜਾਣਾ ਤੇ ਇਸ ਨੂੰ ਚੰਦਰ ਗ੍ਰਹਿਣ ਕਿਹਾ ਜਾਣਾ। ਤਾਂ ਆਓ ਫਿਰ ਲਈਏ ਆਨੰਦ। ਕਿਉਂ ਬੇਸ਼ੱਕ ਇਹਨਾਂ ਚੀਜ਼ਾਂ ਦੇ ਵਿੱਚ, ਇਹਨਾਂ ਐਪਲੀਕੇਸ਼ਨਸ ਦੇ ਰਾਹੀਂ ਅਸੀਂ ਦੇਖ ਸਕਦੇ ਹਾਂ, ਪਰ ਸਾਨੂੰ ਇਹ ਸਾਇੰਸ ਹੈ ਜਿਹੜੀ ਸਮਝਾ ਰਹੀ ਹੈ ਕਿ ਇਹ ਜਿਹੜੇ ਵਰਤਾਰੇ ਆ ਇਸ ਤਰ੍ਹਾਂ ਵਾਪਰਦੇ ਆ, ਤੇ ਆਪਾਂ ਨੇ ਇਹਨਾਂ ਤੋਂ ਜਾਣਕਾਰੀ ਲੈ ਕੇ ਵਹਿਮਾਂ ਭਰਮਾਂ ਤੋਂ ਬਚੇ ਰਹਿਣਾ। ਧੰਨਵਾਦ।